ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਨੂੰ ਵੀ ਇਹ ਭੁਲੇਖਾ ਆ ਕਿ ਅਸੀਂ ਸਿਰ ਦੇ ਵਾਲ ਜਾਂ ਦਾੜ੍ਹੀ ਦੂੜੀ ਕਟਾ ਕੇ ਤੇ ਬੜੇ ਸੋਹਣੇ ਲੱਗਦੇ ਆ, ਬੜੇ ਖੂਬਸੂਰਤ ਲੱਗਦੇ ਆ, ਫੱਬਦੇ ਆ ਪੂਰੇ, ਉਹ ਇਹ ਵਹਿਮ ਦੇ ਵਿੱਚ ਜਿਹੜੇ ਜੀ ਰਹੇ ਆ, ਉਹ ਇੱਕ ਵਾਰ ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਦੀ ਆਹ ਵਾਲੀ ਕਥਾ ਜਿਹੜੀ ਅੱਗੇ ਕਲਿੱਪ ਚੱਲਣੀ ਆ, ਉਸ ਨੂੰ ਜ਼ਰੂਰ ਸੁਣੋ। ਛੋਟੀ ਜਿਹੀ ਕਲਿੱਪ ਆ, ਤੁਹਾਡੇ ਸਾਰੇ ਵਹਿਮ ਭੁਲੇਖੇ ਦੂਰ ਕਰ ਦੂਗਾ, ਕਰ ਦੇਣਗੇ। ਤੇ ਆਜੋ ਫਿਰ ਸੁਣਦੇ ਆ ਆਪ।
ਯਕੀਨ ਜਾਣੋ, ਤੁਸੀਂ ਪ੍ਰਕਿਰਤੀ ਤੇ ਨਿਗਾਹ ਮਾਰਨੀ, ਜਿਤਨਾ ਸ਼ੇਰ ਖੂਬਸੂਰਤ ਹੈ, ਸ਼ੇਰਨੀ ਇਤਨੀ ਖੂਬਸੂਰਤ ਨਹੀਂ ਹੈ। ਸ਼ੇਰ ਦੀ ਗਰਦਨ ਦੇ ਭਰਵੇਂ ਵਾਲ, ਇਹ ਤੁਹਾਨੂੰ ਸ਼ੇਰਨੀ ਕੋਲ ਨਹੀਂ ਮਿਲਣਗੇ।
ਉਦਾਹਰਨਾਂ ਚੈੱਕ ਕਰੋ ਤੁਸੀਂ ਮਸਕੀਨ ਸਾਹਿਬ ਦੀਆਂ ਸਾਰੀਆਂ, ਐਸੀਆਂ ਉਦਾਹਰਨਾਂ ਤਾਂ ਸਿਰਫ ਮਸਕੀਨ ਸਾਹਿਬ ਹੀ ਦੇ ਸਕਦੇ ਆ। ਐਂਡ ਤੱਕ ਸੁਣੋ ਸਰ।
ਜਿਤਨਾ ਖੂਬਸੂਰਤ ਮੋਰ ਹੈ, ਮੋਰਨੀ ਇਤਨੀ ਖੂਬਸੂਰਤ ਨਹੀਂ ਹੈ। ਤੁਸੀਂ ਦੇਖ ਲੈਣਾ, ਮੋਰਨੀ ਬਿਲਕੁਲ ਫਿੱਕੀ ਲੱਗ ਰਹੀ ਹੈ। ਜਿਤਨਾ ਖੂਬਸੂਰਤ ਨਰ ਮੁਰਗਾ ਹੈ, ਮੁਰਗੀ ਇਤਨੀ ਖੂਬਸੂਰਤ ਨਹੀਂ। ਦੇਖ ਲੈਣਾ ਉਸਦੀ ਕਲਗੀ, ਉਹਦੀ ਭਰਵੀਂ ਗਰਦਨ, ਇਹ ਮੁਰਗੀ ਕੋਲ ਨਹੀਂ ਹੈ। ਜਿਤਨਾ ਖੂਬਸੂਰਤ ਚਿੜਾ ਹੈ, ਚਿੜੀ ਇਤਨੀ ਖੂਬਸੂਰਤ ਨਹੀਂ ਹੈ। ਜਿਤਨਾ ਨਰ ਤੋਤਾ ਖੂਬਸੂਰਤ ਹੈ, ਮਦੀਨ ਬਿਲਕੁਲ ਫਿੱਕੀ ਹੈ ਉਸਦੇ ਸਾਹਮਣੇ। ਕਦੀ ਇਸ ਦ੍ਰਿਸ਼ਟੀ ਨਾਲ ਨਿਗਾਹ ਮਾਰਨਾ। ਸ਼ੇਰ ਤੇ ਕਦੀ ਨਾਈ ਦੀ ਦੁਕਾਨ ਤੇ ਨਹੀਂ ਗਿਆ, ਉਹਨੇ ਆਖਿਆ ਵੀ ਮੇਰੀ ਗਰਦਨ ਦੇ ਵਾਲ ਕੱਢ ਦੇ ਤੇ ਮੈਨੂੰ ਸ਼ੇਰਨੀ ਵਰਗਾ ਬਣਾ ਦੇ। ਮੋਰ ਨੇ ਇਹ ਕਦੀ ਨਹੀਂ ਆਖਿਆ, ਇਹ ਮੇਰੇ ਫੰਖ ਕੱਢ ਦਿਓ ਤੇ ਮੈਨੂੰ ਮੋਰਨੀ ਵਰਗਾ ਬਣਾ ਦਿਓ। ਇੱਕ ਪੁਰਸ਼ ਹੀ ਹੈ, ਕਹਿੰਦਾ ਸਭ ਕੁਝ ਇੱਕ ਪਾਸੇ ਕਰਕੇ ਮੈਨੂੰ ਇਸਤਰੀ ਵਰਗਾ ਬਣਾ। ਪਰ ਕੌਣ ਦੱਸੇ ਤੇ ਭੇਦ ਰੱਖਿਆ ਇਸਤਰੀ ਪੁਰਸ਼ ਹੋਣਾ ਚਾਹੁੰਦੀ ਹੈ, ਪੁਰਸ਼ ਇਸਤਰੀ ਹੋਣਾ ਚਾਹੁੰਦਾ ਹੈ।
ਇਹ ਵੀ ਗੱਲ ਮਸਕੀਨ ਸਾਹਿਬ ਹੀ
ਉਸ ਤਰ੍ਹਾਂ ਫਿਰ ਇਹ ਹੈ, ਦਾੜ੍ਹੀ ਗਈ, 3-4 ਦਿਨਾਂ ਬਾਅਦ ਫਿਰ ਆ ਗਈ। ਮੈਂ 20-25 ਸਾਲਾਂ ਤੋਂ ਦੇਖਦਾ, ਦਾੜਾ ਮੇਰਾ ਇੱਥੇ ਹੀ ਹੈ, ਨਾ 1 ਇੰਚ ਵੱਧਦਾ ਹੈ, ਨਾ 1 ਇੰਚ ਘਟਦਾ ਹੈ। ਤੇ ਜਿਹੜੇ ਵਧਣ ਕਰਨ ਦੀ ਕਿਰਿਆ ਵਿੱਚ ਪੈਣ, ਉਹਨਾਂ ਵਿਚਾਰਿਆਂ ਨੂੰ ਤਾਂ ਰੋਜ਼ ਜੰਗ ਕਰਨੀ ਪੈਂਦੀ ਉਸ ਤਰ੍ਹਾਂ ਲੈ ਕੇ। ਮਰਦੇ ਦਮ ਤੱਕ ਕਰਨੀ ਪਏਗੀ, ਫਿਰ ਵੀ ਹਾਰ ਹੀ ਹੋਵੇਗੀ। ਮਰਦੇ ਦਮ ਤੱਕ ਵੀ ਦਾੜਾ ਨਿਕਲਦਾ ਰਹੇਗਾ। ਤੂੰ ਕਿਤਨੀ ਜੰਗ ਕਰ ਲੈ, ਜਦ ਪ੍ਰਕਿਰਤੀ ਤੈਨੂੰ ਦੇਈ ਜਾ ਰਹੀ, ਕਿਤਨੇ ਚਿਰ ਤੱਕ ਮਿਟਾਏਗਾ? ਜਿਸ ਜੰਗ ਦੇ ਵਿੱਚ ਤੇਰੀ ਹਾਰ ਹੈ, ਪੁਰਖਾ ਤੂੰ ਲੜ ਹੀ ਨਾ, ਆਪਣੀ ਸ਼ਕਤੀ ਜ਼ਾਇਆ ਨਾ ਕਰ, ਕਬੂਲ ਕਰ ਲੈ, ਪ੍ਰਕਿਰਤੀ ਦੀ ਇਸ ਦੇਣ ਨੂੰ ਕਬੂਲ ਕਰ ਲੈ। ਇਹ ਪ੍ਰਮਾਤਮਾ ਦਾ ਦਿੱਤਾ ਹੋਇਆ ਇੱਕ ਸ਼ਿੰਗਾਰ ਹੈ, ਇੱਕ ਤੋਹਫਾ ਹੈ।
ਆਹੀ ਕਥਾ ਮਸਕੀਨ ਸਾਹਿਬ ਦੀ ਸੁਣ ਕੇ ਨਾ ਤੇ ਮੈਂ ਵੀ ਕੇਸ ਦਾੜਾ ਰੱਖ ਲਿਆ ਸੀ, ਕਿਉਂਕਿ ਇੱਕ ਚੀਜ਼ ਸਮਝ ਆ ਗਈ ਸੀ ਵੀ ਜਿਹੜੀ ਪਰਮੇਸ਼ਰ ਨੇ, ਉਸ ਅਕਾਲ ਪੁਰਖ ਵਾਹਿਗੁਰੂ ਨੇ ਜਿਹੜਾ ਫਰਕ ਨਰ ਤੇ ਮਾਦੇ ਵਿੱਚ ਰੱਖਿਆ ਹੈ, ਉਹਦੀ ਦਿੱਖ ਵਿੱਚ ਰੱਖਿਆ ਹੈ, ਉਹਦੇ ਮਾਨਸਿਕ ਸੁਭਾਅ ਵਿੱਚ ਰੱਖਿਆ ਹੈ, ਤੇ ਉਹ ਜਿਹੜਾ ਫਰਕ ਹੈ ਨਾ, ਉਹ ਰਹਿਣਾ ਹੀ ਰਹਿਣਾ। ਅਸੀਂ ਕਿੰਨੀ ਵੀ ਕੋਸ਼ਿਸ਼ ਕਰ ਲਈਏ, ਉਹ ਫਰਕ ਨੂੰ ਮਿਟਾ ਨਹੀਂ ਸਕਦੇ। ਕੇਸ ਵਾਲ ਲਾ ਲਓ ਸਿਰ ਦੇ ਜਾਂ ਦਾੜਾ, ਤੁਸੀਂ ਕਿੰਨਾ ਵੀ ਕਟਾ ਲਓ, ਕਿੰਨੀਆਂ ਵੀ ਕਰੀਮਾਂ ਲਾ ਲਓ, ਇਹ ਆਪਣੇ ਆਪ ਫੇਰ ਆ ਜਾਂਦਾ ਹੈ। ਕਿਉਂਕਿ ਪਰਮੇਸ਼ਰ ਚਾਹੁੰਦਾ ਹੈ ਕਿ ਤੁਸੀਂ ਜਿਹੜਾ ਨਰ ਤੇ ਮਾਦੇ 'ਚ ਜਿਹੜਾ ਫਰਕ ਹੈ ਨਾ, ਉਹ ਰਵੇ। ਉਹਦਾ ਹੁਕਮ ਹੈ ਇਹ। ਇਸ ਹੁਕਮ ਨੂੰ ਅਸੀਂ ਟਾਲ ਨਹੀਂ ਸਕਦੇ। ਮਰਦੇ ਦਮ ਤੱਕ ਬੰਦਾ ਦਾੜ੍ਹੀਆਂ ਦੇ ਉੱਤੇ ਸ਼ੇਵਾਂ ਕਰਾਉਂਦਾ ਰਹਿੰਦਾ ਹੈ, ਪਰ ਵਾਲ ਫੇਰ ਆ ਜਾਂਦੇ ਨੇ। ਇਹ ਤੁਹਾਨੂੰ ਵਿਚਾਰ ਮਸਕੀਨ ਸਾਹਿਬ ਦੇ ਕਿਵੇਂ ਲੱਗੇ? ਜੇ ਦਿਲ ਨੂੰ ਛੂਹ ਗਏ ਆ ਤਾਂ ਕਮੈਂਟ ਕਰਕੇ ਤੇ ਲਾਈਕ ਜ਼ਰੂਰ ਕਰ ਦਿਓ ਜੇ ਵੀਡੀਓ ਨੂੰ, ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਇੱਕ ਹੋਰ ਵੀਡੀਓ ਨਾਲ। ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।